UK study visa ਦੀ ਗੱਲ ਕਰੀਏ, ਲੇਟੈਸਟ ਅਪਡੇਟ ਜਿਹੜੇ ਆਏ ਨੇ ਲਿਵਿੰਗ Expenses ਨੂੰ ਲੈ ਕੇ ਵੱਧ ਗਏ ਨੇ। ਕਿੰਨੇ ਵੱਧ ਗਏ ਨੇ, Students ਦੀ ਹੁਣ ਜੇਬ ਦੇ ਉੱਪਰ, ਉਹਨਾਂ ਦੀ ਪੇਰੈਂਟਸ ਦੀ ਜੇਬ ਉੱਤੇ ਕਿੰਨਾ ਅਸਰ ਹੋਰ ਪੈਣ ਵਾਲਾ ਹੈ ਇਹਨਾਂ ਵਧੇ ਹੋਏ ਲਿਵਿੰਗ Expenses ਦੇ ਨਾਲ? Students ਦੇ ਬਹੁਤ ਸਾਰੇ ਸਵਾਲ ਸੀ ਕਿ ਇਸ ਉੱਪਰ ਪ੍ਰੋਪਰ ਵੀਡੀਓ ਬਣਾਈ ਜਾਏ, ਪੂਰੀ ਜਾਣਕਾਰੀ ਦਿੱਤੀ ਜਾਵੇ, ਤਾਂ ਅਸੀਂ ਹਾਜ਼ਰ ਹਾਂ ਜੀ ਪੂਰੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣ ਲਈ। ਤਾਂ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਧਿਆਨ ਨਾਲ ਸੁਣਿਓ, ਆਪਣੇ ਦੋਸਤਾਂ ਨਾਲ, ਸਾਥੀਆਂ ਨਾਲ ਵੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਕੋਲ ਵੀ ਐਗਜ਼ੈਕਟ ਇਨਫੋਰਮੇਸ਼ਨ ਹੋਵੇ, ਉਸੇ ਹਿਸਾਬ ਦੇ ਨਾਲ ਉਹ ਵੀ ਆਪਣੀ ਅੱਗੋਂ ਦੀ ਤਿਆਰੀ ਕਰ ਸਕਣ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਮੈਮ, ਜਿੱਥੇ ਆਪਾਂ ਇੱਕ ਪਾਸੇ ਹਮੇਸ਼ਾ ਕੁਝ ਵੀਡੀਓਜ਼ ਵਿੱਚ ਲਗਾਤਾਰ ਆਪਾਂ ਗੱਲ ਕਰ ਰਹੇ ਸੀ ਕਿ UK study visa ਨੂੰ ਲੈ ਕੇ ਰੁਝਾਨ ਵੀ Students ਦਾ ਬਹੁਤ ਨਜ਼ਰ ਆ ਰਿਹਾ ਹੈ ਔਰ ਰਿਜ਼ਲਟ ਵੀ ਚੰਗੇ ਆ ਰਹੇ ਨੇ, ਤੇ ਹੁਣ ਜੋ ਇਹ ਅਪਡੇਟ ਆ ਗਿਆ, ਲਿਵਿੰਗ Expenses ਵਧਾ ਦਿੱਤੇ ਗਏ ਨੇ UK ਦੇ ਵੱਲੋਂ, ਇਹ ਕਿੰਨੇ ਕੁ ਵਧਾਏ ਗਏ ਨੇ, ਕਿੰਨਾ ਕੁ ਅਸਰ ਹੁਣ ਜੇਬ ਦੇ ਉੱਪਰ ਪੈਣ ਵਾਲਾ Students ਤੇ ਉਹਨਾਂ ਦੇ ਪੇਰੈਂਟਸ ਦੀ ਜੇਬ ਦੇ ਉੱਪਰ, ਔਰ Students ਹੁਣ ਅੱਗੋਂ ਜਿਹੜੇ ਅਪਲਾਈ ਕਰਨ ਜਾ ਰਹੇ ਨੇ, ਕਿਹੜੇ ਇਨਟੇਕ ਤੋਂ ਇਹ ਵਧੇ ਹੋਏ ਰੇਟ, ਜਿਹੜੇ ਵਧੇ ਹੋਏ ਲਿਵਿੰਗ Expenses ਜਿਹੜੇ ਨੇ, ਇਹ ਐਪਲੀਕੇਬਲ ਹੋਣ ਵਾਲੇ ਨੇ?
ਹਰਜੋਤ, ਦੇਖੋ, ਹਰ country time to time change ਕਰਦੀ ਹੈ। ਉਹ ਕਿਉਂ ਰੀਜ਼ਨ ਹੁੰਦਾ ਹੈ ਕਿਉਂਕਿ ਜਦ ਇੰਟਰਨੈਸ਼ਨਲ ਸਟੂਡੈਂਟ ਬਹੁਤ ਜ਼ਿਆਦਾ ਚਲਾ ਜਾਂਦਾ ਹੈ ਤੇ ਨੈਚੁਰਲ ਹੈ ਲਿਵਿੰਗ ਕਾਸਟ ਵੱਧ ਜਾਂਦੀ ਹੈ, ਅਕੋਮੋਡੇਸ਼ਨ ਰੈਂਟ ਵੱਧ ਜਾਂਦੇ ਹੈ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਇਨਕਰੀਜ਼ ਕਰਨਾ ਪੈਂਦਾ ਇਕੋਨੋਮੀ ਨੂੰ ਬੈਲੈਂਸ ਕਰਨ ਵਾਸਤੇ, ਜਿਸ ਦੇ ਨਾਲ ਕਿ ਜਿਹੜੇ ਲੋਕਲ ਲੋਕ ਹੈ ਉਹਨਾਂ ਦੇ ਉੱਪਰ ਬੜਾ ਅਸਰ ਨਾ ਪਏ, ਜਾਂ ਜਿਹੜਾ ਬੱਚਾ ਜਾ ਰਿਹਾ ਹੈ ਫਿਰ ਉਹ ਲੈ ਕੇ ਲਿਮਿਟਿਡ ਪੈਸਾ ਜਾਂਦਾ ਹੈ ਤੇ ਉਹਦੇ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ ਕਿਉਂਕਿ ਆਲਰੇਡੀ ਉੱਥੇ ਵੱਧ ਚੁੱਕਿਆ ਹੁੰਦਾ। ਤੇ ਹੁਣ ਜਿਹੜਾ 1300 ਸਮਥਿੰਗ ਦਿਖਾ ਰਹੇ ਸੀ ਕਿ ਉਹਦੀ ਜਗ੍ਹਾ ਲੰਡਨ ਵਾਸਤੇ 1483 ਦਿਖਾਇਆ ਜਾਏਗਾ ਔਰ ਆਊਟਸਾਈਡ ਲੰਡਨ ਜਿਹੜਾ 1134 ਦਿਖਾਇਆ ਜਾਏਗਾ ਪਾਉਂਡ। ਤੇ ਇੰਨਾ ਕੁ ਫਰਕ ਆਇਆ, ਕੋਈ ਬਹੁਤ ਲੰਬਾ ਚੌੜਾ ਫਰਕ ਨਹੀਂ ਆਇਆ। ਇੱਕ ਮਿੰਟ ਮੈਂ ਦੇਖ ਲਾਂ ਡਾਟਾ, ਮੈਂ ਮਿਸ ਨਾ ਕਰ ਰਹੀ ਹਾਂ ਕਿਉਂਕਿ 14, ਹਾਂ, ਜਿਹੜਾ 1136 ਦਿਖਾਇਆ ਜਾਏਗਾ ਆਊਟਸਾਈਡ ਲੰਡਨ। ਜਿਹੜਾ ਕਰੰਟਲੀ ਜਿਹੜਾ ਚੱਲ ਰਿਹਾ ਉਹ 1334 ਚੱਲ ਰਿਹਾ ਤੁਹਾਡਾ ਲੰਡਨ ਦਾ ਔਰ 1023 ਚੱਲ ਰਿਹਾ, 1023 ਆਊਟਸਾਈਡ ਲੰਡਨ। ਲੇਕਿਨ ਜਿਹੜਾ ਇਹ ਹੋਏਗਾ, ਇਹ ਹੋਏਗਾ 1 ਜਨਵਰੀ ਤੋਂ ਲਾਗੂ, ਠੀਕ ਹੈ। ਜਿਹੜੀ ਹੁਣ ਫਾਈਲਾਂ ਦਾ ਨਿਊ, ਇਹ 10 ਸਤੰਬਰ ਨੂੰ ਪਬਲਿਸ਼ ਹੋਇਆ ਔਰ 2 ਜਨਵਰੀ, 1 ਜਨਵਰੀ ਦੀ ਛੁੱਟੀ ਹੁੰਦੀ ਹੈ, ਤੇ 2 ਜਨਵਰੀ ਤੋਂ ਇਹ ਡਾਟਾ ਲਾਗੂ ਹੋਏਗਾ। ਤੇ ਕੋਈ ਬੜਾ ਵੱਡਾ ਫਰਕ ਨਹੀਂ ਪਿਆ, ਕੋਈ ਲੱਖ ਲੱਖ ਰੁਪਇਆ ਆਲਮੋਸਟ ਇਹਨਾਂ ਨੂੰ ਐਕਸਟਰਾ ਸ਼ੋ ਕਰਨਾ ਪਏਗਾ Students ਨੂੰ। ਔਰ ਇਹ ਅੱਛਾ ਵੀ ਹੈ, ਖਾਲੀ ਸ਼ੋ ਹੀ ਕਰਨਾ ਤੁਸੀਂ। ਬਲੌਕ ਅਕਾਊਂਟ ਨਹੀਂ ਹੈ ਜਰਮਨੀ ਵਾਂਗੂ ਜਾਂ ਫਿਰ ਤੁਹਾਡਾ ਹੋਰ ਕੰਟਰੀਜ਼ ਦੇ ਵਾਸਤੇ ਜਿੱਦਾਂ ਨਿਊਜ਼ੀਲੈਂਡ ਵਾਸਤੇ ਕਈ ਵਾਰੀ FTS ਮੰਗ ਲੈਂਦੇ ਆ, ਉੱਦਾਂ ਨਹੀਂ ਹੈ। ਜਾਂ ਕੈਨੇਡਾ ਵਾਸਤੇ ਜਿੱਦਾਂ GIC ਹੈ। ਇਹ ਖਾਲੀ ਤੁਸੀਂ ਆਪਣੇ ਬੈਂਕ 'ਚ ਸ਼ੋਅ ਕਰਨਾ, ਉਹ ਦੇਖਣਾ ਚਾਹੁੰਦੇ ਆ ਕਿ ਤੁਹਾਡੇ ਕੋਲ ਇੰਨਾ ਜੁਗਾੜ ਹੈ, ਜਦ ਤੁਸੀਂ ਉੱਥੇ ਜਾਓਗੇ ਤੁਹਾਡੇ ਕੋਲ ਲਿਵਿੰਗ expenses ਤੁਹਾਡੇ ਖਾਤੇ ਜਾਂ ਤੁਹਾਡੇ ਪੇਰੈਂਟਸ ਅਫੋਰਡ ਕਰ ਸਕਦੇ ਆ ਸਟੱਡੀ, ਫਿਰ ਹੀ ਤੁਸੀਂ ਜਾਓ। ਵੈਸੇ ਵੀ ਮੇਰਾ ਜਿਹੜਾ ਕਹਿਣਾ, ਜਦ ਤੁਸੀਂ ਬਾਹਰ ਪੜ੍ਹਨਾ ਜਾ ਰਹੇ ਹੋ ਤੇ UK ਵਰਗੀ ਇੱਕ ਲੁਭਾਵਨੀ ਕੰਟਰੀ ਹੈ, ਜਿਹੜੀ ਕਿ ਇੰਡੀਆ ਤੋਂ ਬੜੀ ਦੂਰ ਨਹੀਂ ਹੈ, 14-15 ਘੰਟੇ ਦੀ ਫਲਾਈਟ ਨਹੀਂ, 8 ਘੰਟੇ ਦੀ ਫਲਾਈਟ ਹੈ, ਨੇੜੇ ਹੈ। ਮਾਸਟਰਸ ਜਿਹੜੀ ਹੈ ਖਾਲੀ 1 ਈਅਰ ਦੀ ਹੈ। ਪੇਰੈਂਟਸ ਦੇ ਕੋਲ ਮੇਰੇ ਖਿਆਲ ਜਿਹੜਾ ਥੋੜ੍ਹਾ ਜਿਹਾ ਬਜਟ ਹੋਣਾ ਚਾਹੀਦਾ ਜਦ ਬੱਚੇ ਨੂੰ ਆਪਾਂ ਬਾਹਰ ਪੜ੍ਹਾਉਣ ਭੇਜ ਰਹੇ ਹਾਂ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਇਹਨਾਂ ਨਵੇਂ ਅਪਡੇਟਸ ਦੇ ਨਾਲ ਹੀ ਤੁਸੀਂ ਅੱਗੋਂ ਦੀ ਤਿਆਰੀ ਰੱਖੋ ਤਾਂ ਕਿ ਬਾਅਦ ਵਿੱਚ ਤੁਹਾਨੂੰ ਕੋਈ ਇਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਫੇਸ ਨਾ ਆਏ। ਜਿਵੇਂ ਕਿ ਮੈਮ ਨੇ ਦੱਸਿਆ ਕਿ ਨਵੇਂ ਸਾਲ ਤੋਂ 2 ਜਨਵਰੀ ਤੋਂ ਇਹ ਐਪਲੀਕੇਬਲ ਹੋਣ ਵਾਲੇ ਨੇ ਤੇ ਹਲੇ ਜਿਹੜੇ ਇਨਟੇਕ ਹੈ, ਇੱਥੇ ਤੁਸੀਂ ਅਪਲਾਈ ਕਰੋਗੇ ਤਾਂ ਇਹ ਪਹਿਲੇ ਵਾਲੇ ਲਿਵਿੰਗ expenses ਦੇ ਨਾਲ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਹੋਰ ਵੀ ਕੋਈ ਸਵਾਲ ਹੋਣ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰੋ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਆਣਾ ਤਾਂ ਕਿ ਅਸੈਸਮੈਂਟ ਕਰਕੇ ਸਹੀ ਆਪਸ਼ਨਸ ਟਾਈਮਲੀ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ Students ਦੇ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ Students ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।